ਤੁਹਾਡੇ ਤੋਂ ਜਾਣਨਾ ਚਾਹਾਂਗੇ, ਸਿੱਖ ਰਾਜ ਕਿਵੇਂ ਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ?
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਨੇ ਪੰਜਾਬ ਵਿੱਚ ਦੀ ਹੁੰਦਾ ਹੋਇਆ ਦਿੱਲੀ ਨੂੰ ਲੁੱਟਣ ਆਇਆ ਸੀ, ਤਬਾਹੀ ਠਾਤੀ।
ਜੀ।
ਉਸ ਵੇਲੇ ਜਿਹੜਾ Kohinoor ਹੀਰਾ ਸੀ, ਉਹ ਨਾਦਰ ਸ਼ਾਹ ਦੇ ਹੱਥ 'ਚ ਆਇਆ। ਤੁਸੀਂ ਹੈਰਾਨ ਮੰਨੋਗੇ ਵੀ ਜਦੋਂ ਅਬਦਾਲੀ ਨੇ ਵੱਡਾ ਇੱਕ ਘੱਲੂਘਾਰੇ ਦੇ ਵਿੱਚ, ਵੱਡਾ ਘੱਲੂਘਾਰਾ, ਉਹਦੇ ਵਿੱਚ ਚਾਰ ਆਪਣੇ ਪੰਜਾਬ ਦੇ ਬੰਦੇ ਸੀ, ਇਹਨੇ ਉਂਗਲ ਲਾਈ ਇਹਨਾਂ ਚਾਰਾਂ ਨੇ ਵੀ ਸਿੱਖ ਹੈ ਜਿਹੜੇ ਨਾ, ਅਸੀਂ ਦੱਸਦੇ ਵੀ ਉਹ ਖਤਮ ਹੋਣੇ ਚਾਹੀਦੇ ਆ।
ਹੂੰ
ਲੜਾਈ ਹੋਈ, 33,000 ਤੋਂ ਵੱਧ ਬੰਦਾ ਮਾਰਿਆ ਗਿਆ। ਬਰਨਾਲੇ ਤੱਕ ਕੋਈ ਖੇਤ ਖਾਲੀ ਨਹੀਂ ਸੀ ਜਿੱਥੇ ਲਾਸ਼ ਨਾ ਪਈ ਹੋਵੇ। ਮਿਸਲਾਂ ਬਣੀਆਂ ਤੇ ਵਾਪਸੀ ਦੀ ਪਹਿਲਾਂ ਤਾਂ ਆਪਸੀ ਲੜਦੇ ਸੀ, ਫਿਰ ਉਹ ਇਕੱਠੇ ਹੋ ਗਏ। ਰਣਜੀਤ ਸਿੰਘ ਆ ਗਿਆ, ਰਣਜੀਤ ਸਿੰਘ ਆ ਗਿਆ ਤੇ ਰਣਜੀਤ ਸਿੰਘ ਦਾ ਰਾਜ ਕਾਇਮ ਹੋ ਗਿਆ।
ਹੂੰ
ਰਣਜੀਤ ਸਿੰਘ ਦੇ ਨਾਲ ਅੰਗਰੇਜ਼ਾਂ ਨੇ ਸਮਝੌਤਾ ਸੰਧੀ ਕਰ ਲਈ। ਅੰਗਰੇਜ਼ ਨੇ ਸਾਰਾ ਹਿੰਦੁਸਤਾਨ ਆਪਦੇ ਅਧੀਨ ਕਰ ਲਿਆ ਤੇ ਹੁਣ ਕੱਲਾ ਪੰਜਾਬ ਬਚਦਾ ਸੀ, ਕਿਉਂਕਿ ਸਮਝੌਤਾ ਹੋਇਆ ਹੋਇਆ ਸੀ। ਰਣਜੀਤ ਸਿੰਘ ਨੇ ਜਿਉਂਦੇ ਕੰਮ ਕਰ ਨਹੀਂ ਸਕਦਾ ਸੀ। ਲੜਾਈਆਂ ਹੋਈਆਂ, ਸਿੰਘ ਜਿੱਤ ਕੇ ਹਾਰ ਗਏ, ਲੜਾਈ ਜਿੱਤ ਕੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ। ਕਿਉਂ ਕਿ ਜਿਹੜੇ ਫੌਜਾਂ ਦੇ ਜਰਨੈਲ ਸੀ ਸਾਰੇ ਵਿਕਾਊ ਸੀ। ਰਣਜੀਤ ਸਿੰਘ ਦੇ ਰਾਜ 'ਚ ਮੁਸਲਮਾਨ ਨੇ ਰਣਜੀਤ ਸਿੰਘ ਦੇ ਰਾਜ ਨੂੰ ਉਹਦੇ ਮੁਲਾਜ਼ਮਾਂ ਨੇ ਜਾਂ ਉਹਦੇ ਅਧਿਕਾਰੀਆਂ ਨੇ ਜਾਂ ਉਹਦੇ ਵਜ਼ੀਰਾਂ ਨੇ ਰਣਜੀਤ ਸਿੰਘ ਨੂੰ ਧੋਖਾ ਨਹੀਂ ਦਿੱਤਾ। ਫਿਰ Kohinoor ਹੀਰਾ ਸਭ ਤੋਂ ਮਹਿੰਗਾ ਉਹਦੇ ਕੋਲੇ ਸੀ, ਜਿਹੜਾ ਆਪਦੀ ਬਾਂਹ ਤੇ ਬੰਨ੍ਹ ਕੇ ਰੱਖਦਾ ਸੀ, ਕਲਗੀ ਲਾ ਕੇ ਰੱਖਦਾ ਸੀ।
ਜੀ।
ਗੁਰੂ ਸਾਹਿਬ ਦੇ ਸਮਾਨ ਹਥਿਆਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਸੀ। ਡੈਥ ਤੋਂ ਬਾਅਦ, ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ Kohinoor ਹੀਰਾ ਸੀ ਤੇ ਸਭ ਤੋਂ ਛੋਟਾ ਜਿਹੜਾ ਆਪਣਾ ਜਿਹੜਾ ਫਰਜ਼ੰਦ ਸੀ ਉਹਨਾਂ ਦੇ ਸਾਹਿਬਜ਼ਾਦਾ, ਜਿਹਨੂੰ ਕਹਿੰਦੇ ਆ ਸਾਹਿਬਜ਼ਾਦੇ ਕਹਿ ਦਿੰਦੇ ਸੀ ਆਪਾਂ, ਦਲੀਪ ਸਿੰਘ, ਉਹ ਤੋਂ ਗਿਫਟ ਲੈ ਲਿਆ।
ਜੀ। ਹੂੰ
ਕਿੰਨੇ ਸ਼ਰੀਫ ਬੰਦੇ ਆ ਯਾਰ, ਵੀ ਮਹਾਰਾਣੀ ਨੂੰ ਗਿਫਟ ਦਿੱਤਾ ਤੇ ਮਹਾਰਾਜਾ ਦਲੀਪ ਸਿੰਘ ਨੇ ਦਿੱਤਾ ਗਿਫਟ।
ਹੂੰ
ਹਾਲਾਂਕਿ ਉਹਨੂੰ ਗੱਦੀ ਤੇ ਵੀ ਨਹੀਂ ਬਹਿਣ ਦਿੱਤਾ, ਉਹਨੂੰ ਖਾਲਸਾ ਰਾਜ ਤੋਂ ਬਿਰਵਾ ਵੀ ਰੱਖਿਆ, ਉਹਨੂੰ ਉਹਦੀ ਮਾਂ ਤੋਂ ਵੀ ਦੂਰ ਰੱਖਿਆ।
ਜੀ।
ਹਾਂ, ਬੜੇ ਉਹਨੇ ਦੁੱਖ ਝੱਲਿਆ, ਕਿਉਂਕਿ ਹੀਰਾ ਵਾਪਸ ਨਹੀਂ ਹੁੰਦਾ, ਕਿਉਂਕਿ ਇਹ ਗਿਫਟ ਕੀਤਾ। ਉਹ ਆਪਣੇ ਆਪ ਦੇ ਦੇਣ ਤਾਂ ਧੰਨ ਭਾਗ ਹੈ, ਗਿਫਟ ਕਰ ਦੇਣ ਵੀ ਲਓ ਬਈ। ਫਿਰ ਰੌਲਾ ਪਾ ਦੇ ਵੀ ਕਿਹਨੂੰ ਗਿਫਟ ਕਰੀਏ, ਪੰਜਾਬ ਨੂੰ ਗਿਫਟ ਕਰੀਏ, ਹਿੰਦ ਸਰਕਾਰ ਨੂੰ ਗਿਫਟ ਕਰੀਏ ਕਿ ਪਾਕਿਸਤਾਨ ਨੂੰ ਕਰੀਏ।
ਹੂੰ Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਸਿੱਖ ਇਤਿਹਾਸ ਸਾਡਾ ਬਹੁਤ ਵੱਡਾ ਹੈ, ਉੱਥੇ ਹੀ ਕੁਝ ਉਸ ਦੇ ਵਿੱਚ ਜਿਹੜਾ ਇੱਕ ਹਿੱਸਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਅੱਜ ਉਸ ਦੇ ਬਾਰੇ ਚਰਚਾ ਕਰਾਂਗੇ, ਅੱਜ ਉਸ ਦੇ ਬਾਰੇ ਗੱਲ ਕਰਾਂਗੇ। ਤਾਂ ਇਸ ਦੇ ਲਈ ਸਾਡੇ ਨਾਲ ਮੌਜੂਦ ਨੇ ਬਾਪੂ ਬਲਕੌਰ। ਗੱਲਬਾਤ ਕਰਦੇ ਹਾਂ ਅਸੀਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬੇਟਾ।
ਜਿਵੇਂ ਦੱਸਿਆ ਅੱਜ
ਜਿਵੇਂ ਅੱਜ ਖਾਲਸਾ ਰਾਜ ਦੀ ਗੱਲ ਕਰਾਂਗੇ।
ਬੱਚੇ ਜਿਹੜੇ ਨੇ ਨਾ ਹੁਣ ਬੁੱਕ ਰੀਡਿੰਗ ਕਰਨੀ ਉਹਨਾਂ ਨੂੰ ਪਸੰਦ ਨਹੀਂ ਕਿ ਅਸੀਂ ਕਿਤਾਬਾਂ ਦੇ ਵਿੱਚ ਹਿਸਟਰੀ ਜਾਣੀਏ।
ਹੂੰ
ਸੋਸ਼ਲ ਮੀਡੀਆ ਤੇ ਦੇਖ ਲੈਂਦੇ ਨੇ ਕਿ ਸਿੱਖ ਰਾਜ ਬਹੁਤ ਵਧੀਆ ਸੀਗਾ, ਪਰ ਤੁਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਖਾਲਸਾ ਰਾਜ ਕਿਵੇਂ ਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ, ਕੀ ਸੀ?
ਹੂੰ ਗੱਲ ਇਸ ਤਰ੍ਹਾਂ ਪੁੱਤ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ
ਹੂੰ।
ਤੇ ਨਾਦਰ ਸ਼ਾਹ ਨੇ ਪੰਜਾਬ ਵੀ ਦੀ ਹੁੰਦਾ ਹੈ ਦਿੱਲੀ ਨੂੰ ਲੁੱਟਣ ਆਇਆ ਸੀ ਔਰ ਦਿੱਲੀ ਖੂਬ ਲੁੱਟੀ, ਨਾਦਰ ਸ਼ਾਹ ਨੇ ਲੁੱਟੀ ਸੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰ ਧਾਵੇ। ਮਸ਼ਹੂਰ ਸੀ ਗੱਲ ਵੀ ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ, ਪੋਤੇ ਨੇ ਜਨਮ ਲਿਆ ਤੇ ਬਾਬਾ ਬਰਸੇਵਿਆਂ ਦੇ ਚੱਲੇ।
ਜੀ।
ਹੈ ਜ਼ੋਰ ਮਕਾਨਾਂ ਦਾ ਕਿਧਰੇ ਹਣ ਵਿਆਹ ਤੇ ਮੁਕਲਾਵੇ, ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਰਫਤਾਰ ਜ਼ਮਾਨੇ ਦੀ ਕੀਤੀ ਤੇਜ਼ ਨਾ ਹੋਵੇ ਢਿੱਲੀ, ਕਈ ਰਾਜੇ ਬਹਿ ਬਹਿ ਗਏ ਉੱਥੇ ਦੀ ਹੈ ਉੱਥੇ ਦਿੱਲੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰ ਧਾਵੇ, ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਜਾਏ ਇੱਕ ਜਾਵੇ। ਇਸ ਤਰ੍ਹਾਂ ਦੀਆਂ ਲੋਕਾਂ ਦੇ ਪ੍ਰਚਲਿਤ ਗੀਤ ਸੀ।
ਹੂੰ।
ਇਹ ਜਿਹੜੇ ਰਾਮੂਵਾਲੀਆ ਸਾਹਿਬ ਦੇ ਬਜ਼ੁਰਗ ਸਨਗੇ ਨਾ, ਇਹ ਗੀਤ ਗਾਉਂਦੇ ਹੁੰਦੇ ਸੀਗੇ ਜਗ ਜੰਕਸ਼ਨ ਰੇਲਾਂ ਦਾ।
ਹੂੰ।
ਵੱਡੀ ਗੱਲ ਸੀ, ਲੁੱਟਿਆ ਦਿੱਲੀ ਨੂੰ ਸਭ ਤੋਂ ਪਹਿਲਾਂ ਨਾਦਰ ਸ਼ਾਹ ਨੇ ਲੁੱਟਿਆ। ਪਾਣੀਪਤ ਦੇ ਮੈਦਾਨ ਦੇ ਵਿੱਚ ਮੁਗਲ ਰਾਜਾ ਨੂੰ ਹਰਾਤਾ ਔਰ ਉਹ ਉੱਥੋਂ ਹੀ ਮੁੜਨ ਲੱਗਿਆ ਸੀ। ਥੋੜ੍ਹੇ ਜਿਹੇ ਪੈਸੇ ਨਾਲ ਸਮਝੌਤਾ ਹੋ ਗਿਆ ਸੀ ਕੁਝ ਲੱਖਾਂ 'ਚ,
ਹੂੰ।
ਤੇ ਉਹਨਾਂ ਦਾ ਵਜ਼ੀਰ ਸੀ ਜਿਹੜਾ ਮੁਗਲਾਂ ਦਾ, ਉਹਨੇ ਕਿਹਾ ਮਹਾਰਾਜ ਦਿੱਲੀ ਚੱਲੋ। ਜਦੋਂ ਨਾਦਰ ਸ਼ਾਹ ਨੂੰ ਦਿੱਲੀ ਲੈ ਗਿਆ ਤੇ ਦਿੱਲੀ ਦੇ ਵਿੱਚ ਬਹਿ ਗਏ ਤੇ ਜਾ ਕੇ ਦਿੱਲੀ ਦੇ ਉੱਤੇ ਕਬਜ਼ਾ ਕਰ ਲਿਆ। ਖੂਬ ਬੇਗਮਾਂ ਨਚਾਈਆਂ, ਖੂਬ ਅਯਾਸ਼ੀ ਕੀਤੀ ਤੇ ਦਿੱਲੀ ਲੁੱਟੀ ਤੇ ਕਤਲੇਆਮ ਵੀ ਮਚਾਇਆ।
ਹੂੰ।
ਲੱਖ ਤੋਂ ਵੱਧ ਬੰਦਾ ਮਾਰਿਆ ਗਿਆ ਸੀ ਉਹਨਾਂ ਵੇਲਿਆਂ ਦੇ ਵਿੱਚ।
ਜੀ।
ਹਾਂਜੀ, ਨਿੱਕੇ ਜਿਹੇ ਕਾਰਨ ਪਿੱਛੇ। ਕਾਰਨ ਕੀ ਕਿ ਇੱਕ ਬੰਦਾ ਕਬੂਤਰ ਵੇਚਦਾ ਸੀ।
ਹੂੰ।
ਅਕਸਰ ਉਹਨਾਂ ਵਿੱਚ ਕਬੂਤਰ, ਕੁੱਕੜ ਇਹੋ ਜਿਹੀਆਂ ਚੀਜ਼ਾਂ ਨਾ ਵੇਚਦੇ ਹੁੰਦੇ ਸੀਗੇ। ਤੇ ਨਾਦਰ ਸ਼ਾਹ ਦਾ ਜਿਹੜਾ ਸੀਗਾ ਜਵਾਨ ਫੌਜੀ, ਉਹ ਕਬੂਤਰ ਲੈਣ ਲੱਗਿਆ ਤੇ ਉਹਦਾ ਹੋ ਗਿਆ ਝਗੜਾ।
ਹੂੰ।
ਉਹਨੇ ਪੈਸੇ ਜ਼ਿਆਦੇ ਮੰਗੇ ਨਾਦਰ ਸ਼ਾਹ ਦੇ ਜਵਾਨ ਨੇ, ਉਹਨੇ ਪੈਸੇ ਨਾ ਦਿੱਤੇ। ਜਦੋਂ ਝਗੜਾ ਹੋ ਗਿਆ ਤੇ ਉਹ ਝਗੜੇ ਦੇ ਵਿੱਚ ਮਾਰਿਆ ਗਿਆ। ਜਦੋਂ ਝਗੜੇ 'ਚ ਮਾਰਿਆ ਗਿਆ ਤੇ ਨਾਦਰ ਸ਼ਾਹ ਕੋਲੇ ਗੱਲ ਗਈ, ਉਹਨੇ ਕਿਹਾ ਵੀ ਦਿੱਲੀ 'ਚ ਕਤਲੇਆਮ ਮਚਾ ਦਿਓ, ਤੇ ਕਤਲੇਆਮ ਮਚਾਤਾ, ਬੰਦੇ ਮਾਰੇ, ਤਬਾਹੀ ਠਾਤੀ।
ਜੀ।
ਉਸ ਵੇਲੇ ਜਿਹੜਾ Kohinoor ਹੀਰਾ ਸੀ, ਉਹ ਨਾਦਰ ਸ਼ਾਹ ਦੇ ਹੱਥ 'ਚ ਆਇਆ, ਇਹ ਵੀ ਨਾਲ ਉਹਦੇ ਕਬਜ਼ੇ 'ਚ ਆ ਗਿਆ। ਨਾਦਰ ਸ਼ਾਹ ਵਾਪਸ ਮੁੜਦਾ ਔਰ ਜਦੋਂ ਇਹ ਪਹੁੰਚੇ ਹੀ ਨਹੀਂ ਸੀ, ਰਾਹ ਵਿੱਚ ਉਹਦੀ ਮੌਤ ਹੋ ਜਾਂਦੀ ਹੈ ਤੇ ਸਾਰਾ ਕੁਝ ਅਬਦਾਲੀ ਦੇ ਹੱਥ 'ਚ ਆ ਜਾਂਦਾ ਹੈ।
ਹੂੰ
ਅਬਦਾਲੀ ਕੋਲੇ ਨਾਦਰ ਸ਼ਾਹ ਦਾ ਰਾਜ ਆ ਜਾਂਦਾ ਹੈ, ਉਹ ਮਾਲਕ ਬਣ ਜਾਂਦਾ, ਉਹਦਾ ਉਹ ਬਾਦਸ਼ਾਹ ਬਣ ਜਾਂਦਾ। ਫਿਰ ਸਮਾਂ ਗੁਜ਼ਰਦਾ, ਫਿਰ ਅਬਦਾਲੀ ਵੀ ਮਤਲਬ ਹਮਲੇ 'ਤੇ ਹਮਲਾ ਕਰਦਾ। ਤੁਸੀਂ ਹੈਰਾਨ ਮੰਨੋਗੇ ਵੀ ਜਦੋਂ ਅਬਦਾਲੀ ਨੇ ਵੱਡਾ ਇੱਕ ਘੱਲੂਘਾਰੇ ਦੇ ਵਿੱਚ, ਵੱਡਾ ਘੱਲੂਘਾਰਾ, ਉਹਦੇ ਵਿੱਚ ਚਾਰ ਆਪਣੇ ਪੰਜਾਬ ਦੇ ਬੰਦੇ ਸੀ।
ਹੂੰ
ਇੱਕ ਸੀ ਆਕਲ ਦਾਸ ਨਿਰੰਜਣੀਆਂ, ਭਗਵਾਨ ਦਾਸ ਘੇਰੜਾ, ਹਰ ਭਗਤ ਨਿਰੰਜਣੀਆਂ, ਰਾਮਾ ਰੰਧਾਵਾ।
ਹੂੰ
ਇਹਨੇ ਉਂਗਲ ਲਾਈ ਇਹਨਾਂ ਚਾਰਾਂ ਨੇ ਵੀ ਸਿੱਖ ਹੈ ਜਿਹੜੇ ਨਾ, ਅਸੀਂ ਦੱਸਦੇ ਵੀ ਖਤਮ ਹੋਣੇ ਚਾਹੀਦੇ ਆ। ਤੇ ਨਿਹੰਗ ਸਿੰਘਾਂ ਦੇ ਰੂਪ 'ਚ ਰਹਿੰਦੇ ਸੀ ਸਿੱਖ, ਘੋੜਿਆਂ ਦੇ ਸਵਾਰ ਸੀ, ਜੰਗਲਾਂ 'ਚ ਰਹਿੰਦੇ ਸੀ, ਕੋਈ ਸ਼ਹਿਰਾਂ 'ਚ ਨਹੀਂ ਰਹਿੰਦੇ ਸੀ, ਕਿਉਂਕਿ ਸ਼ਹਿਰ ਦੇ ਵਿੱਚ ਕਿਤੇ ਵੀ ਮਿਲ ਜਾਂਦਾ ਤੇ ਉਹਦਾ ਸਿਰ ਵੱਢਿਆ ਜਾਂਦਾ ਸੀ।
ਜੀ।
ਤੇ ਇਸ ਕਰਕੇ ਉਹਨਾਂ ਦੇ ਮਗਰ ਸਰਕਾਰਾਂ ਮਗਰ ਪੈਂਦੀਆਂ ਸੀ। ਅਬਦਾਲੀ ਨੂੰ ਕਹਿ ਕੇ ਵੀ ਸਿੱਖਾਂ ਦਾ ਆਪਾਂ ਸਰਵਨਾਸ਼ ਕਰਾ ਦਈਏ ਧਰਤੀ 'ਤੇ।
ਇਹ ਕਿੰਨੇ ਕਿੰਨੇ ਉਂਗਲ ਲਾਈ ਇਹ?
ਆਪਣੇ ਵਾਲਿਆਂ ਨੇ, ਚਾਰ ਬੰਦਿਆਂ ਨੇ, ਆ ਮੈਂ ਚਾਰ ਨਾਂ ਲਏ ਨਾ ਪੰਜਾਬੀਆਂ ਨੇ, ਆਕਲ ਦਾਸ ਨਿਰੰਜਣੀਆਂ, ਹਰ ਭਗਤ ਨਿਰੰਜਣੀਆਂ, ਭਗਵਾਨ ਦਾਸ ਘੇਰੜਾ, ਰਾਮਾ ਰੰਧਾਵਾ।
ਪੰਜਾਬੀ। ਹੂੰ ਜੀ।
ਇਹ ਬੰਦਿਆਂ ਨੇ ਚੱਕਿਆ ਉਹਨੂੰ ਵੀ ਇੱਧਰ ਜਾਂਦੇ ਆ। ਫਿਰ ਉਹ ਲਾਲੋ ਸਾਹਿਬ ਵੀ ਉਹਨਾਂ ਦੇ ਮਗਰ ਪਿਆ। ਉਹਦੇ ਵਿੱਚ ਲਾਹੌਰ ਦਾ ਨਵਾਬ ਉਹਦੇ ਨਾਲ ਅਬਦਾਲੀ ਦੇ, ਲਾਹੌਰ ਦਾ, ਕਸੂਰ ਦਾ, ਜਲੰਧਰ ਦਾ, ਸਰਹੰਦ ਦਾ, ਔਰ 2 ਲੱਖ ਤੋਂ ਵੱਧ ਫੌਜਾਂ ਸੀ ਇਹਨਾਂ ਕੋਲੇ।
ਹੂੰ
ਜਿਹੜੇ ਨਿਹੰਗ ਸਿੰਘ ਸੀ, ਉਹਨੂੰ ਪਤਾ ਲੱਗ ਗਿਆ ਸੀ ਵੀ ਆ ਰਿਹਾ।
ਜੀ।
ਉਹਨਾਂ ਨੇ ਕਿਨਾਰਾ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਕਿਨਾਰਾ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਹੈਰਾਨ ਮੰਨੋਗੇ ਵੀ ਉਹ ਇੰਨੀ ਤੇਜ਼ੀ ਨਾਲ ਆਇਆ ਨਾ ਆਪਣੇ ਅਬਦਾਲੀ ਕਿ 2 ਦਿਨਾਂ 'ਚ ਉਹਨਾਂ ਦੇ ਪਿੱਛੇ ਮਲੇਰ ਕੋਟਲੇ ਕੋਲੇ ਕੁੱਪਰ ਹੀੜਾ ਹੈ, ਉੱਥੇ ਜਾ ਕੇ ਰਹੇ। 56,000 ਬੰਦੇ ਸੀ, ਉਹ 'ਚ ਬੱਚੇ ਵੀ ਸੀ, ਬੁੱਢੇ ਵੀ ਸੀ, ਇਸਤਰੀਆਂ ਵੀ ਸੀ, ਕੋਈ ਬਿਮਾਰ ਵੀ ਸੀ, ਜਵਾਨ ਵੀ ਸੀ। ਪਰਿਵਾਰਕ ਤੌਰ ਤੇ ਜਾ ਰਹੇ ਸੀ ਨਾ। ਰਾਹ ਘੇਰ ਲਏ, ਲੜਾਈ ਹੋਈ, 33,000 ਤੋਂ ਵੱਧ ਬੰਦਾ ਮਾਰਿਆ ਗਿਆ। ਬਰਨਾਲੇ ਤੱਕ ਕੋਈ ਖੇਤ ਖਾਲੀ ਨਹੀਂ ਸੀ ਜਿੱਥੇ ਲਾਸ਼ ਨਾ ਪਈ ਹੋਵੇ। ਬਰਨਾਲੇ ਤੋਂ ਅੱਗੇ ਨਾਦਰ ਸ਼ਾਹ ਜਿਹੜਾ ਨਾ ਆਪਣੇ ਅਬਦਾਲੀ ਪੁੱਠਾ ਮੁੜਦਾ, ਜੋ ਲੁੱਟ ਪਾਉਂਦਾ ਤੁਰਿਆ ਆਉਂਦਾ। ਲੁੱਟ ਪਾਉਂਦੀ ਪਾਉਂਦੀ ਸੀ, ਇਸਤਰੀਆਂ ਲੁੱਟਦੇ, ਘਰ ਘਾਟ ਲੁੱਟਦੇ। ਜਿਹੜੇ ਪੰਜਾਬ ਦੀ ਆਬਾਦੀ ਆ ਨਾ, ਇਹ ਵਿਰੋਧ ਕਰਨ ਦੇ ਕਾਬਿਲ ਨਹੀਂ ਸੀ। ਇਹ ਤਾਂ ਨਿਹੰਗ ਸਿੰਘ ਆ ਗਏ ਇਕੱਠੇ, ਉਹਨਾਂ ਨੇ ਮਗਰੋਂ ਉਹੀ ਉਹਦੇ ਕੋਲੋਂ ਉਹਦਾ ਸਾਰਾ ਮਾਲ ਲੁੱਟ ਲਿਆ।
ਨਿਹੰਗ ਸਿੰਘਾਂ ਨੇ।
ਨਿਹੰਗ ਸਿੰਘਾਂ ਨੇ ਮਗਰ ਪੈ ਗਏ, ਮਰਨ ਜੋਗੇ ਤਾਂ ਹੋ ਹੀ ਗਏ, ਮਗਰ ਪੈ ਗਏ, ਫੇਰ ਲੁੱਟਿਆ।
ਹੂੰ
ਉਸ ਤੋਂ ਬਾਅਦ ਨਿਹੰਗ ਸਿੰਘਾਂ ਦਾ ਜ਼ੋਰ ਪੈਂਦਾ ਗਿਆ, ਰਿਆਸਤਾਂ ਆਪਣੇ ਉਹ ਬਣ ਗਈਆਂ ਮਿਸਲਾਂ।
ਜੀ।
ਮਿਸਲਾਂ ਬਣੀਆਂ ਤੇ ਵਾਪਸੀ ਦੀ ਪਹਿਲਾਂ ਤਾਂ ਆਪਸੀ ਲੜਦੇ ਸੀ, ਫਿਰ ਉਹ ਇਕੱਠੇ ਹੋ ਗਏ। ਰਣਜੀਤ ਸਿੰਘ ਆ ਗਿਆ।
ਹੂੰ।
ਰਣਜੀਤ ਸਿੰਘ ਆ ਗਿਆ ਤੇ ਰਣਜੀਤ ਸਿੰਘ ਦਾ ਰਾਜ ਕਾਇਮ ਹੋ ਗਿਆ। ਰਣਜੀਤ ਸਿੰਘ ਦੇ ਨਾਲ ਅੰਗਰੇਜ਼ਾਂ ਨੇ ਸਮਝੌਤਾ ਸੰਧੀ ਕਰ ਲਈ, ਰੋਪੜ ਦੀ ਸੰਧੀ ਵੱਜਦੀ ਹੈ ਵੀ ਤੂੰ ਇੱਧਰਲੇ ਹਿੰਦੁਸਤਾਨ ਵਾਲੇ ਪਾਸੇ ਨਹੀਂ ਆਉਣਾ, ਅਸੀਂ ਤੈਨੂੰ ਨਹੀਂ ਕੁਛ ਕਹਿੰਦੇ।
ਹੂੰ।
ਸੰਧੀ ਹੋ ਗਈ। ਰਣਜੀਤ ਸਿੰਘ ਨੇ ਆਪ ਦਾ ਰਾਜ ਆ ਜਿਹੜਾ, ਇਹ ਲੁਧਿਆਣਾ ਰਣਜੀਤ ਸਿੰਘ ਦੇ ਰਾਜ ਵਿੱਚ ਨਹੀਂ ਸੀ, ਫਿਲੌਰ ਰਣਜੀਤ ਸਿੰਘ ਦੇ ਰਾਜ ਸੀ। ਫਿਲੌਰ ਤੋਂ ਲੈ ਕੇ ਰੋਪੜ ਵਾਲਾ ਪਾਸਾ ਅੱਗੇ ਕਾਬਲ ਕੰਧਾਰ ਤੱਕ ਰਣਜੀਤ ਸਿੰਘ ਦਾ ਰਾਜ ਸੀ।
ਹੂੰ।
ਇੱਧਰਲੇ ਪਾਸੇ ਜਿਹੜਾ ਆਪਣਾ ਮਾਲਵੇ ਦਾ ਰਾਜ ਹੈ, ਇੱਥੇ ਪੰਜ ਰਾਜੇ ਹੁੰਦੇ ਸੀ, ਸਿੱਧੂ ਬਰਾੜ, ਉਹ ਅੰਗਰੇਜ਼ਾਂ ਦੇ ਨਾਲ ਸੀ,
ਹੂੰ।
ਅੰਗਰੇਜ਼ਾਂ ਦੀ ਮਦਦ ਕਰਦੇ ਸੀ, ਅੰਗਰੇਜ਼ ਉਹਨਾਂ ਦੀ ਰਾਖੀ ਕਰਦੇ ਸੀ। ਹੁਣ ਫਿਰ ਜਦੋਂ ਵੱਡੇ ਹੋ ਗਏ, ਰਾਜ ਤਕੜਾ ਹੋ ਗਿਆ, ਰਣਜੀਤ ਸਿੰਘ ਆਪਣੇ ਆਪ ਤਕੜਾ ਹੋ ਗਿਆ। ਅੰਗਰੇਜ਼ ਨੇ ਇੰਨੇ ਚਿਰ ਨੂੰ ਸਾਰਾ ਹਿੰਦੁਸਤਾਨ ਕੁੱਟ ਕੇ ਆਪਦੇ ਅਧੀਨ ਕਰ ਲਿਆ।
ਹੂੰ।
1805 ਤੱਕ, 1805 ਤੱਕ ਅੰਗਰੇਜ਼ ਨੇ ਸਾਰਾ ਹਿੰਦੁਸਤਾਨ ਆਪਦੇ ਅਧੀਨ ਕਰ ਲਿਆ ਤੇ ਹੁਣ ਕੱਲਾ ਪੰਜਾਬ ਬਚਦਾ ਸੀ, ਕਿਉਂਕਿ ਸਮਝੌਤਾ ਹੋਇਆ ਹੋਇਆ ਸੀ। ਰਣਜੀਤ ਸਿੰਘ ਦੇ ਜਿਉਂਦੇ ਕੰਮ ਕਰ ਨਹੀਂ ਸਕਦਾ ਸੀ। ਫਿਰ ਰਣਜੀਤ ਸਿੰਘ ਗੁਜ਼ਰਦਾ, ਗੁਜ਼ਰਦਾ ਤਾਂ 39 ਦੇ ਵਿੱਚ ਫਿਰ ਉਹਦਾ ਮੁੰਡਾ ਖੜਕ ਸਿੰਘ ਬਹਿੰਦਾ, ਸਾਲ ਕੁ ਮਗਰੋਂ ਉਹਦੀ ਡੈਥ ਹੋ ਜਾਂਦੀ ਹੈ। ਫਿਰ ਘਰੇ ਕਲੇਸ਼ ਪੈ ਜਾਂਦਾ, ਫਿਰ ਧੀਆਂ ਪੁੱਤਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਮਹਾਰਾਜਾ ਸ਼ੇਰ ਸਿੰਘ ਰਾਜਾ ਬਣਦਾ, ਉਹਨੂੰ ਗੱਦੀ 'ਤੇ ਬੈਠਿਆਂ ਦਾ ਸਿਰ ਵੱਢਿਆ ਜਾਂਦਾ, ਉਹਦੇ ਨਾਲ ਉਹਦਾ ਮੁੰਡਾ ਕੋਲੇ ਹੀ 5 ਕੁ ਸਾਲ ਦਾ, ਉਹਦਾ ਵੀ ਸਿਰ ਵੱਢਿਆ ਜਾਂਦਾ।
ਜੀ। ਹੂੰ।
ਸੋ ਵੀ ਇੱਕ ਸੀ, ਦੋ ਨਾਂ ਸੀ ਸਰਦਾਰ ਸੀ ਜਿਹੜੇ, ਉਹਨਾਂ ਨੇ ਉਹਨਾਂ ਦਾ ਸਿਰ ਵੱਢਿਆ। ਫਿਰ ਖਾਲਸਾ ਫੌਜਾਂ ਨੇ ਉਹ ਕੁੱਟੇ, ਉਹਨਾਂ ਦੇ ਸਿਰ ਵੱਢੇ। ਇਸ ਤਰ੍ਹਾਂ ਭਰਾ ਮਾਰੂ ਜੰਗ ਸ਼ੁਰੂ ਹੋ ਗਈ ਸੀ। ਇਸ ਚੀਜ਼ ਦਾ ਲਾਹਾ ਲੈਂਦਿਆਂ ਲੈਂਦਿਆਂ ਡੋਗਰਿਆਂ ਨੇ ਇਹਦਾ ਲਾਹਾ ਲੈਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਉਦੋਂ ਲਾਹਾ ਲੈ ਗਏ।
ਹੂੰ।
ਲੜਾਈਆਂ ਹੋਈਆਂ, ਸਿੰਘ ਜਿੱਤ ਕੇ ਹਾਰ ਗਏ, ਲੜਾਈ ਜਿੱਤ ਕੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ। ਕਿਉਂ ਕਿ ਜਿਹੜੇ ਫੌਜਾਂ ਦੇ ਜਰਨੈਲ ਸੀ ਸਾਰੇ ਵਿਕਾਊ ਸੀ। ਅੰਦਾਜ਼ਾ ਲਾਓ, ਸਿਰਫ ਸ਼ਾਮ ਸਿੰਘ ਅਟਾਰੀ ਵਾਲਾ ਸੀ ਜਿਹੜਾ ਉਹਨਾਂ ਨਾਲ ਨਹੀਂ ਸੀ, ਉਹ ਜੰਗ ਸ਼ਹੀਦ ਹੋ ਗਿਆ।
ਹੂੰ।
ਲਾਲ ਸਿੰਘ, ਤੇਜਾ ਸਿੰਘ, ਇਹੋ ਜਿਹੇ ਜਰਨੈਲ ਸੀ, ਨਲਾਇਕਾਂ ਦੀ ਫੌਜ ਇਹ, ਉਹ ਅੰਗਰੇਜ਼ਾਂ ਨਾਲ ਰਲ ਗਏ।
ਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। 1849 ਦੀ ਜੰਗ ਤੋਂ ਬਾਅਦ ਇੰਗਲੈਂਡ ਦੇ ਅਧੀਨ ਆ, ਇੰਗਲੈਂਡ ਦੇ ਨਹੀਂ, ਈਸਟ ਇੰਡੀਆ ਕੰਪਨੀ ਦੇ ਅਧੀਨ ਆ ਗਿਆ।
ਪਰ ਖਾਲਸਾ ਰਾਜ ਜਿਵੇਂ ਹੁੰਦਾ ਹੈ ਕਿ ਖਾਲਸੇ ਰਾਜ ਦੇ ਟਾਈਮ ਸਾਰੇ ਮਿਲ ਜੁਲ ਕੇ ਰਹਿੰਦੇ ਸੀਗੇ ਉਹ।
ਹਾਂ, ਉਹੀ ਦੱਸ ਦੇਣਾ ਤੁਹਾਨੂੰ, ਹੁਣ ਦੱਸ ਦੇਣਾ ਵੀ ਰਣਜੀਤ ਸਿੰਘ ਨੇ 40 ਸਾਲ ਰਾਜ ਕੀਤਾ 1839 ਤੱਕ।
ਜੀ। ਹੂੰ।
ਮਿਲ ਜੁਲ ਕੇ ਸੀ ਵੀ ਪੰਜਾਬ ਦੇ ਵਿੱਚ ਉਹਨੇ ਕਿਸੇ ਨਾਲ ਦਰਿਆਤ ਨਹੀਂ ਕੀਤੀ। ਹਿੰਦੂ, ਸਿੱਖ, ਮੁਸਲਮਾਨ। ਮੁਸਲਮਾਨ 56% ਸੀ, ਹਿੰਦੂ 23% ਸੀ, ਜਿਹੜਾ ਸਿੱਖ ਹੈ ਉਹ 11% ਸੀ।
ਸਭ ਤੋਂ ਘੱਟ ਗਿਣਤੀ।
ਹਾਂ, ਵੱਜਦਾ ਖਾਲਸਾ ਰਾਜ ਸੀ।
ਹੂੰ। ਪਰ ਇਕੁਅਲ ਸਾਰੇ ਮੰਨੇ ਜਾਂਦੇ ਸੀਗੇ।
ਸਭ ਦੀ ਮਾਨ ਸਨਮਾਨ ਸਭ ਦਾ। ਸਮਾਂ ਕਈ ਵਾਰੀ ਜਿਹੜੇ ਵਧੀਆ ਜਿਹੜੀਆਂ ਅਹੁਦੇ ਸੀਗੇ ਨਾ, ਉਹ ਮੁਸਲਮਾਨ ਤੇ ਹਿੰਦੂਆਂ ਕੋਲੇ ਸੀ।
ਜੀ।
ਰਣਜੀਤ ਸਿੰਘ ਦੇ ਆਪ ਦੀ ਔਲਾਦ ਤਾਂ ਕੋਲੇ ਨਹੀਂ ਆਉਂਦੀ ਸੀ ਦਰਬਾਰ ਦੇ ਵਿੱਚ।
ਉਹਦਾ ਵੀ ਕੋਈ ਕਾਰਨ?
ਮੈਂ ਸਮਝਦਾ ਵੀ ਉੱਥੇ ਆ ਕੇ ਰਣਜੀਤ ਸਿੰਘ ਕਿਤੇ ਖਤਾ ਖਾ ਗਿਆ ਕਿ ਰਣਜੀਤ ਸਿੰਘ ਨੂੰ ਚਾਹੀਦਾ ਸੀ ਵੀ ਆਪਦੇ ਰਾਜ ਵਿੱਚ ਆਪਦੇ ਬੱਚਿਆਂ ਨੂੰ ਬਹੁਤ ਨੇੜੇ ਰੱਖਿਆ ਜਾਂਦਾ, ਉਹਨੂੰ ਰਾਜ ਦੀ ਸੱਤਾ ਦਾ ਮਤਲਬ ਜਿਹੜੀ ਸਿੱਖਿਆ ਹੋਣੀ ਚਾਹੀਦੀ।
ਪਰ ਉਹਨਾਂ ਨੇ ਮੌਕਾ ਦੂਜਿਆਂ ਨੂੰ ਦਿੱਤਾ, ਮੁਸਲਿਮ ਤੇ ਹਿੰਦੂ ਨੂੰ ਸਾਰੇ।
ਸਾਰਿਆਂ ਨੂੰ ਦਿੱਤਾ, ਪਰ ਉਹਦੇ 'ਚ ਖੋਟ ਨਹੀਂ ਸੀ। ਇਹ ਹੈ ਵੱਡੀ ਗੱਲ।
ਜੀ।
ਦੂਜਿਆਂ ਦੇ 'ਚ ਖੋਟ ਸੀ। ਰਣਜੀਤ ਸਿੰਘ ਦੇ ਰਾਜ 'ਚ ਮੁਸਲਮਾਨ ਨੇ ਰਣਜੀਤ ਸਿੰਘ ਦੇ ਰਾਜ ਨੂੰ ਉਹਦੇ ਮੁਲਾਜ਼ਮਾਂ ਨੇ ਜਾਂ ਉਹਦੇ ਅਧਿਕਾਰੀਆਂ ਨੇ ਜਾਂ ਉਹਦੇ ਵਜ਼ੀਰਾਂ ਨੇ ਰਣਜੀਤ ਸਿੰਘ ਨੂੰ ਧੋਖਾ ਨਹੀਂ ਦਿੱਤਾ, ਧੋਖਾ ਡੋਗਰੇ ਦੇ ਗਏ। ਤੇ ਰਣਜੀਤ ਸਿੰਘ ਦੇ ਖੁਦ ਜਿਹੜੇ ਪਰਿਵਾਰ ਦੇ ਮੈਂਬਰ ਸੀ, ਸੰਧਾਂ ਵਾਲੀਆ ਸੀ, ਜਿਵੇਂ
ਜੀ। ਹੂੰ।
ਅਜੀਤ ਸਿੰਘ ਕੀ ਨਾਂ ਸੀ ਉਹਦਾ, ਸੰਧਾਂ ਵਾਲੀਆ, ਤੇ ਇੱਕ ਹੋਰ ਸੀ ਉਹ ਜਿਹੜੇ ਸਿਰ ਵੱਢਣ ਵਾਲੇ ਸੀ।
ਹੂੰ।
ਫਿਰ ਰਾਣੀ ਚੰਦ ਕੌਰਾਂ ਮਾਰੀ ਹੈਂ। ਫਿਰ ਰੱਬ ਥੋੜਾ ਭਲਾ ਕਰੇ, ਰਣਜੀਤ ਸਿੰਘ ਦਾ ਮੁੰਡਾ ਸੀ ਆਪਣੇ ਨੌ ਨਿਹਾਲ ਸਿੰਘ, ਉਹ ਮਰਵਾਇਆ।
ਨੌ ਨਿਹਾਲ।
ਫਿਰ ਇਹ ਘਰ ਦੇ ਵਿੱਚ ਜੰਗ ਦੇ ਨਾਲ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸੁਖੀ ਵਸਦਾ ਪੰਜਾਬ ਹੈ, ਹਾਹਾਕਾਰ ਮਚਾਤੀ। ਉਹਦੇ ਬਾਰੇ ਇੱਕ ਇਤਿਹਾਸਕਾਰਾਂ ਨੇ ਕਿਹਾ ਵੀ ਏਸ਼ੀਆ ਵਿੱਚ ਸਭ ਤੋਂ ਵੱਡਾ, ਸਭ ਤੋਂ ਮਹਾਨ ਤੇ ਸਭ ਤੋਂ ਅਮੀਰ ਰਾਜ ਸੀ। ਈਸਟ ਇੰਡੀਆ ਕੰਪਨੀ ਕੋਲੇ ਸਾਰਾ ਭਾਰਤ ਉਹਦੇ ਅਧੀਨ ਸੀ, ਪਰ ਕੰਪਨੀ ਦੇ ਸਿਰ ਕਰਜ਼ਾ ਸੀ,
ਹੂੰ।
ਕੰਪਨੀ ਦੇ ਸਿਰ ਕਰਜ਼ਾ ਸੀ। ਸਾਰੇ ਹਿੰਦੁਸਤਾਨ ਨੂੰ ਲੁੱਟਣ ਦੇ ਬਾਵਜੂਦ ਵੀ ਕਰਜ਼ਾ ਸੀ।
ਹੂੰ।
ਫਿਰ ਰਣਜੀਤ ਸਿੰਘ ਦਾ ਰਾਜ ਆਪਦੇ ਅਧੀਨ ਕਰ ਲਿਆ। ਫਿਰ ਕੰਪਨੀ ਵੱਡੀ ਹੋ ਗਈ। 1857 ਦੇ ਬਾਅਦ ਕੰਪਨੀ ਦਾ ਰਾਜ ਆ ਜਿਹੜਾ ਗਦਰ ਤੋਂ ਬਾਅਦ ਜਨਵਰੀ 1858 ਨੂੰ
ਜੀ।
ਰਾਜ ਆਪਣੇ ਇੰਗਲੈਂਡ ਦੇ ਰਾਜ ਦੇ ਅਧੀਨ ਆ ਗਿਆ। ਨੋਟੀਫਿਕੇਸ਼ਨ ਜਾਰੀ ਕਰਤਾ, ਆਰਡੀਨੈਂਸ ਜਾਰੀ ਕਰਤੀ ਵੀ ਅੱਜ ਤੋਂ ਬਾਅਦ ਕੰਪਨੀ ਦਾ ਰਾਜ ਸਮਰਾਟ ਦਾ ਰਾਜ ਹੋਊਗਾ। ਇਹ ਹੋ ਗਿਆ। ਖਾਲਸਾ ਰਾਜ ਇਸ ਕਰਕੇ ਸੀ, ਖਾਲਸਾ ਰਾਜ ਹੈ, ਉਹਨਾਂ ਦੇ ਨਾਂ ਤੇ ਚੱਲਦਾ ਹੁੰਦਾ ਸੀ।
ਹੂੰ।
ਜਿਹੜਾ ਜਿਹੜਾ ਰਾਜਾ ਜਿਸ ਧਰਮ ਦਾ ਹੁੰਦਾ, ਰਾਜ ਦਾ ਨਾਂ ਉਸੇ ਦੇ ਨਾਂ ਤੇ ਚੱਲਦਾ ਸੀ। ਇਹ ਵੀ ਪੱਕੀ ਗੱਲ ਹੈ, ਠੀਕ ਹੈ ਨਾ।
ਜੀ।
ਪਰ ਇਹ ਹੈ ਵੀ ਪਹਿਲੀ ਦਫਾ ਹੈ ਕਿ ਹਰੇਕ ਫਿਰਕਾ ਸੌਖਾ ਸੀ, ਇੱਜ਼ਤ ਸੀ, ਪੜ੍ਹਾਈ ਦਾ ਇੰਤਜ਼ਾਮ ਸੀ, ਖੇਤੀਬਾੜੀ ਬੜੀ ਚੱਲੀ, ਵਪਾਰ ਬੜਾ ਚੱਲਿਆ, ਰੇਸ਼ਮ ਦਾ ਵਪਾਰ ਬੜਾ ਚੱਲਿਆ।
ਹੂੰ।
ਫਿਰ Kohinoor ਹੀਰਾ ਸਭ ਤੋਂ ਮਹਿੰਗਾ ਉਹਦੇ ਕੋਲੇ ਸੀ, ਜਿਹੜਾ ਆਪਦੀ ਬਾਂਹ ਤੇ ਬੰਨ੍ਹ ਕੇ ਰੱਖਦਾ ਸੀ, ਕਲਗੀ ਲਾ ਕੇ ਰੱਖਦਾ ਸੀ।
ਜੀ।
ਗੁਰੂ ਸਾਹਿਬ ਦੇ ਸਮਾਨ ਹਥਿਆਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਸੀ, ਸਾਂਭ ਕੇ ਰੱਖੇ ਹੋਏ ਸੀ ਤੋਸ਼ੇਖਾਨੇ 'ਚ।
ਜੀ।
ਹਾਂ, ਪਰ ਹੁਣ ਵੀ ਉਸ ਦੀ ਡੈਥ ਤੋਂ ਬਾਅਦ, ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ Kohinoor ਹੀਰਾ ਸੀ ਤੇ ਸਭ ਤੋਂ ਛੋਟਾ ਜਿਹੜਾ ਆਪਣਾ ਜਿਹੜਾ ਫਰਜ਼ੰਦ ਸੀ ਉਹਨਾਂ ਦੇ ਸਾਹਿਬਜ਼ਾਦਾ, ਜਿਹਨੂੰ ਕਹਿੰਦੇ ਆ ਸਾਹਿਬਜ਼ਾਦੇ ਕਹਿ ਦਿੰਦੇ ਸੀ ਆਪਾਂ, ਦਲੀਪ ਸਿੰਘ, ਉਹ ਤੋਂ ਗਿਫਟ ਲੈ ਲਿਆ।
ਜੀ। ਗਿਫਟ ਲੈ ਲਿਆ, ਗਿਫਟ ਦਿੱਤਾ ਨਹੀਂ।
ਹਾਂ, ਬੱਚਾ ਸੀ ਨਾ। ਇਹ ਬੜਾ ਧੋਖੇ ਹੁੰਦੇ ਨੇ ਇਹ ਜਿਹੇ। ਜੇ ਤਾਂ ਖੋਹਦੇ ਆ ਤੇ ਖੋਹਣ ਦਾ ਦੋਸ਼ ਲੱਗਣਾ ਸੀ, ਠੀਕ ਹੈ, ਗੈਰ ਕਾਨੂੰਨੀ ਆ। ਗਿਫਟ ਕਾਨੂੰਨੀ ਆ ਵੀ ਕਿੰਨੇ ਸ਼ਰੀਫ ਬੰਦੇ ਆ ਯਾਰ, ਵੀ ਮਹਾਰਾਣੀ ਨੂੰ ਗਿਫਟ ਦਿੱਤਾ ਤੇ ਮਹਾਰਾਜਾ ਦਲੀਪ ਸਿੰਘ ਨੇ ਦਿੱਤਾ ਗਿਫਟ। ਹਾਲਾਂਕਿ ਉਹਨੂੰ ਗੱਦੀ ਤੇ ਵੀ ਨਹੀਂ ਬਹਿਣ ਦਿੱਤਾ, ਉਹਨੂੰ ਖਾਲਸਾ ਰਾਜ ਤੋਂ ਬਿਰਵਾ ਵੀ ਰੱਖਿਆ, ਉਹਨੂੰ ਉਹਦੀ ਮਾਂ ਤੋਂ ਵੀ ਦੂਰ ਰੱਖਿਆ।
ਜੀ।
ਹਾਂ, ਬੜੇ ਉਹਨੇ ਦੁੱਖ ਝੱਲਿਆ। ਆਪਦੀ ਮਾਂ ਦਾ ਉਹ ਸੰਸਕਾਰ ਕਰਨ ਜੋਗਾ ਵੀ ਨਹੀਂ ਸੀ ਵਿਚਾਰਾ। ਨਾਸਕ ਵਾਲੇ ਪਾਸੇ ਆ ਕੇ ਉੱਦਾਂ ਹੀ ਮੁੜ ਗਿਆ, ਪੰਜਾਬ 'ਚ ਉਹਨੂੰ ਦੁਬਾਰੇ ਨਹੀਂ ਆਉਣ ਦਿੱਤਾ।
ਹੂੰ।
ਹਾਂ, ਇਹ ਸਾਰੀਆਂ ਗੱਲਾਂ ਵੇਖਣ ਦੇ ਬਾਵਜੂਦ ਪਤਾ ਲੱਗਦਾ ਵੀ ਜਿਹੜਾ Kohinoor ਹੀਰਾ ਧੋਖੇ ਨਾਲ ਲੈ ਲਿਆ।
ਹੂੰ।
ਫਿਰ ਪਿੱਛੇ ਜੇ ਜਦੋਂ ਮੰਗਾਂ ਉੱਠੀਆਂ ਵੀ ਗੁਰੂ ਸਾਹਿਬ ਦੇ ਹਥਿਆਰ, ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ, ਸੈਫ ਸਰੋਹੀ ਸਹਿ ਥੀ ਯਹੀ ਹਮਾਰੇ ਪੀਰ, ਉਹ ਜਿਹੜੇ ਹਥਿਆਰ ਹੈ ਵਾਪਸ ਮੰਗਵਾਏ ਗਏ ਸੀ। ਰਣਜੀਤ ਸਿੰਘ ਆਪਣੇ ਗਿਆਨੀ ਜੈਲ ਸਿੰਘ ਦੇ ਮੁੱਖ ਮੰਤਰੀ ਸੀ, 72 ਤੋਂ 77 ਤੱਕ ਉਹ ਤੋਂ ਆਏ ਸੀ।
ਜੀ। ਹੂੰ।
ਅਸੀਂ ਹਥਿਆਰ ਵੇਖੇ ਨੇ, ਬੜਾ ਵੱਡਾ ਫੰਕਸ਼ਨ ਹੋਇਆ ਸੀਗਾ ਤੇ ਹੀਰੇ ਦੀ ਵੀ ਗੱਲ ਚੱਲੀ, ਕਿਉਂਕਿ ਹੀਰਾ ਵਾਪਸ ਨਹੀਂ ਹੁੰਦਾ ਕਿਉਂਕਿ ਇਹ ਗਿਫਟ ਕੀਤਾ। ਉਹ ਆਪਣੇ ਆਪ ਦੇ ਦੇਣ ਤਾਂ ਧੰਨ ਭਾਗ ਹੈ, ਗਿਫਟ ਕਰ ਦੇਣ ਵੀ ਲਓ ਬਈ।
ਹੂੰ।
ਫਿਰ ਰੌਲਾ ਪਾ ਦੇ ਵੀ ਕਿਹਨੂੰ ਗਿਫਟ ਕਰੀਏ, ਪੰਜਾਬ ਨੂੰ ਗਿਫਟ ਕਰੀਏ, ਹਿੰਦ ਸਰਕਾਰ ਨੂੰ ਗਿਫਟ ਕਰੀਏ ਕਿ ਪਾਕਿਸਤਾਨ ਨੂੰ ਕਰੀਏ?
ਹੂੰ।
ਕਿਉਂਕਿ ਰਣਜੀਤ ਸਿੰਘ ਵਾਲਾ ਰਾਜ ਤਾਂ ਸਾਰਾ ਪਾਕਿਸਤਾਨ ਵਾਲੇ ਪਾਸੇ ਜ਼ਿਆਦਾ ਹਿੱਸਾ ਰਹਿ ਗਿਆ। ਪਾਕਿਸਤਾਨ ਵਾਲੇ ਪਾਸੇ ਰਾਜ ਦਾ ਵੱਡਾ ਹਿੱਸਾ ਉੱਧਰ ਹੀ ਰਹਿ ਗਿਆ ਨਾ, ਰਾਜਧਾਨੀ ਵੀ ਉਹਦੀ ਲਾਹੌਰ ਸੀ।
ਹੂੰ।
ਇਸ ਕਰਕੇ ਇਹੋ ਜਿਹੀਆਂ ਸਮੱਸਿਆਵਾਂ ਲਗਾਤਾਰ ਆਪਾਂ ਵੇਖ ਰਹੇ ਹਾਂ ਤੇ ਇਹ ਸਾਰੇ ਕਾਨੂੰਨੀ ਢੁੱਚਰਬਾਜ਼ੀਆਂ ਪੈਦਾ ਕੀਤੀਆਂ ਤੇ ਇਹਦੇ ਨਾਲ ਜਿਹੜਾ ਤੁਹਾਡੇ ਕੋਲੇ ਦੁਬਾਰੇ Kohinoor ਹੀਰਾ ਆਉਣ ਦੀ ਸੰਭਾਵਨਾ ਘਟ ਜਾਂਦੀ ਹੈ।
ਹੂੰ। ਹੂੰ। ਠੀਕ। ਪਰ ਜੇਕਰ ਹੁਣ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਨੂੰ ਜੇ ਤੁਸੀਂ ਪੰਜ ਲਾਈਨਾਂ ਦੇ ਵਿੱਚ ਜੇ ਡਿਸਕ੍ਰਾਈਬ ਕਰੋ ਤਾਂ ਤੁਸੀਂ ਕਿਵੇਂ ਕਰੋਗੇ?
ਜੀ, ਦਰਿਆਵਾਂ ਦੇ, ਹਾਂ,
ਪੰਜਾਬ ਕੀ ਹੈ?
ਹੁਣ ਤਾਂ ਵੇਲਾ ਆਇਆ ਨਾ ਵੀ 1947 ਚ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਸੀ 15 ਅਗਸਤ 1947 ਨੂੰ ਸਾਡਾ ਕੀ ਸੱਤਿਆਨਾਸ਼ ਕਰ ਦੇਣਾ।
ਜੀ।
ਕਿਸੇ ਬਜ਼ੁਰਗ ਨੂੰ ਪੁੱਛ ਲਓ ਜਿਹਦੀ ਉਮਰ 90 ਸਾਲ ਤੋਂ 100 ਸਾਲ ਹੈ, 125, 105 ਸਾਲ ਤੱਕ ਹੈ, ਉਹਦੇ ਸਾਨੂੰ ਪਤਾ ਹੀ ਨਹੀਂ ਸੀ ਵੀ ਇੱਕ ਭਾਦੋਂ ਜੁਮਾ 15 ਅਗਸਤ 1947, ਇੱਕ ਭਾਦੋਂ
ਹੂੰ।
ਤੇ ਜੁਮਾ ਦੇਸੀ ਮਹੀਨੇ ਦਾ ਪਤਾ ਹੈ। 15 ਅਗਸਤ 1947 ਨੂੰ ਇਹ ਨਹੀਂ ਪਤਾ ਸੀ ਵੀ ਅੱਜ ਕੀ ਹੋਣਾ ਹੈ। ਤੜਕੇ ਵੱਢ ਕੱਟ ਕਰਤੀ, ਹਿੰਦੂ ਮੁਸਲਮਾਨ ਮਾਸੂਮ ਧੀਆਂ ਭੈਣਾਂ ਮਾਰਨੀਆਂ, ਉਹਨਾਂ ਦੇ ਬਲਾਤਕਾਰ ਕਰਨੇ, ਬੁੱਕਲਾਂ ਚ ਖੋਹ ਲੈਣਾ, ਸ਼ਰੀਫ ਬੰਦੇ ਨੰਗੇ ਪੈਰੀ ਘਰਾਂ ਚੋਂ ਕੱਢਤੇ ਤੇ ਜਿਹੜੇ ਪੈਂਟਾਂ ਕੋਟਾਂ ਤੇ ਟਾਈਆਂ ਵਾਲੇ ਗੱਦੀਆਂ ਤੇ ਬਹਿ ਗਏ, ਦੇਸ਼ ਦੇ ਟੁਕੜੇ ਵੀ ਕਰਾਤੇ, ਦੰਗੇ ਵੀ ਕਰਾਤੇ। ਇਹ ਤੋਂ ਬਾਅਦ ਗੁਨਾਹ ਕੀ ਹੋ ਸਕਦਾ? ਉਹਦੇ ਵਿੱਚ ਕੁਝ ਪਾਕਿਸਤਾਨ ਚਲੇ ਗਏ ਪੈਂਟਾਂ ਕੋਟਾਂ ਤੇ ਟਾਈਆਂ ਵਾਲੇ, ਕੁਝ ਆਪਣੇ ਭਾਰਤ ਮਾਤਾ ਦੀ ਗੱਦੀ ਤੇ ਬਹਿ ਗਏ ਤੇ ਦੋ ਦੇਸ਼ ਬਣਾਤੇ। ਉਹਨਾਂ ਨੇ ਦੇਸ਼ ਦੇ ਟੁਕੜੇ ਕਰਤੇ, ਉਹ ਤਾਂ ਰਾਸ਼ਟਰਪਤੀ ਪ੍ਰਧਾਨ ਮੰਤਰੀ ਬਣੇ, ਉਹਨਾਂ ਨੂੰ ਕੋਈ ਪਾਪ ਨਹੀਂ ਲੱਗਿਆ। ਜੇ ਕਿ ਹੁਣ ਕੋਈ ਆਪਣੀ ਮੰਗ ਪੈਦਾ ਕਰ ਲੇ, ਉਹ ਨਾਲੇ ਦੇਸ਼ ਧਰੋਹ ਬਣ ਜਾਂਦਾ, ਨਾਲੇ ਪਾਪ ਲੱਗਦਾ।
ਤਾਂ ਅਸੀਂ ਗੱਲਬਾਤ ਕੀਤੀ ਹੈ, ਜਿਵੇਂ ਖਾਲਸਾ ਰਾਜ ਬਾਰੇ ਲੋਕ ਜਾਣਨਾ ਚਾਹੁੰਦੇ ਆ ਕਿ ਖਾਲਸਾ ਰਾਜ ਅਸੀਂ ਸੁਣਿਆ ਬਹੁਤ ਹੈ ਕਿ ਬਹੁਤ ਵਧੀਆ ਹੁੰਦਾ, ਪਰ ਖਾਲਸਾ ਰਾਜ ਦੇ ਵਿੱਚ ਕੀ ਸੀਗਾ, ਕਿਵੇਂ ਲੋਕ ਰਹਿੰਦੇ ਸੀ, ਕਿਵੇਂ ਖਾਲਸਾ ਰਾਜ ਆਇਆ, ਉਸ ਦੇ ਬਾਰੇ ਸਾਰੀ ਗੱਲਬਾਤ ਕੀਤੀ। ਅਜਿਹੀ ਹੋਰ ਵੀਡੀਓਜ਼ ਵੀ ਅਸੀਂ ਅੱਗੇ ਲੈ ਕੇ ਆਉਂਦੇ ਰਵਾਂਗੇ ਤੇ ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ।